ਦੋਸਤੋ, ਅਸੀਂ ਜੈਸੇ ਕਰਮ ਕਰਦੇ ਹਾਂ, ਸਾਨੂੰ ਵੈਸਾ ਭਰਨਾ ਵੀ ਪੈਂਦਾ ਏ। ਕਦੇ-ਕਦੇ ਕੀਤੇ ਕਰਮਾਂ ਦੀ ਬਦੌਲਤ ਤਿਲ-ਤਿਲ ਮਰਨਾ ਵੀ ਪੈਂਦਾ ਏ। ਕਦੇ-ਕਦੇ ਜਿਉਂਦੇ ਜੀ ਜਿੰਦੜੀ ਨੂੰ ਅੰਤਾਂ ਦਾ ਦੁੱਖ ਜਰਨਾ ਵੀ ਪੈਂਦਾ ਏ। ਹੈਲੋ ਦੋਸਤੋ, Ruhani Guru ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਦੋਸਤੋ, ਅੱਜ ਦੀ ਕਹਾਣੀ ਕਰਮ ਫਲ ਤੇ ਆਧਾਰਿਤ ਹੈ। ਤੁਸੀਂ ਇਸ ਕਹਾਣੀ ਨੂੰ ਪੂਰਾ ਸੁਣੋ, ਕਹਾਣੀ ਦੇ ਐਂਡ ਵਿੱਚ ਤੁਹਾਨੂੰ ਇੱਕ ਸਟਰੋਂਗ ਮੈਸੇਜ ਵੀ ਜ਼ਰੂਰ ਮਿਲੇਗਾ। ਸੋ ਸ਼ੁਰੂ ਕਰਦੇ ਹਾਂ। ਇੱਕ ਸਮੇਂ ਦੀ ਗੱਲ ਹੈ, ਇੱਕ ਸਾਧੂ ਤੇ ਉਹਦਾ ਸ਼ਿਸ਼ ਜੰਗਲ ਵਿੱਚ ਕੁਟੀਆ ਬਣਾ ਕੇ ਰਹਿੰਦੇ ਸਨ। ਇੱਕ ਵਾਰ ਉਹ ਯਾਤਰਾ ਤੇ ਨਿਕਲੇ। ਸਾਧੂ ਬਹੁਤ ਹੀ ਪਹੁੰਚਿਆ ਹੋਇਆ ਸੀ ਤੇ ਪਰਮਾਤਮਾ ਦੀ ਭਗਤੀ ਵਿੱਚ ਹਮੇਸ਼ਾ ਲੀਨ ਰਹਿੰਦਾ ਸੀ। ਸਾਧੂ ਨੂੰ ਇੱਧਰ-ਉੱਧਰ ਦੀਆਂ ਗੱਲਾਂ ਕਰਨਾ ਬਿਲਕੁਲ ਵੀ ਪਸੰਦ ਨਹੀਂ ਸੀ। ਘੱਟ ਬੋਲਣਾ, ਚੁੱਪਚਾਪ ਆਪਣਾ ਕੰਮ ਕਰਦੇ ਰਹਿਣਾ ਤੇ ਹਰ ਸਮੇਂ ਪਰਮਾਤਮਾ ਦੇ ਚਰਨਾਂ ਵਿੱਚ ਲਿਵ ਜੋੜੀ ਰੱਖਣੀ, ਸਾਧੂ ਦਾ ਬਸ ਇਹੀ ਕੰਮ ਸੀ। ਪਰ ਸਾਧੂ ਦਾ ਜੋ ਸ਼ਿਸ਼ ਸੀ ਉਹ ਬਹੁਤ ਹੀ ਬੜਬੋਲਾ ਸੀ। ਉਸ ਨੂੰ ਹਮੇਸ਼ਾ ਇੱਧਰ-ਉੱਧਰ ਦੀਆਂ ਗੱਲਾਂ ਹੀ ਸੁੱਝਦੀਆਂ ਸਨ ਤੇ ਦੂਜਿਆਂ ਦੀਆਂ ਗੱਲਾਂ ਸੁਣ ਕੇ ਉਸ ਨੂੰ ਬਹੁਤ ਹੀ ਆਨੰਦ ਆਉਂਦਾ ਸੀ। ਤੁਰਦੇ ਤੁਰਦੇ ਉਹ ਦੋਵੇਂ ਜਦੋਂ ਇੱਕ ਤਲਾਬ ਦੇ ਕੋਲੋਂ ਲੰਘ ਰਹੇ ਸਨ ਤਾਂ ਉਹਨਾਂ ਨੇ ਦੇਖਿਆ ਕਿ ਇੱਕ ਮਛੁਆਰਾ ਨਦੀ ਵਿੱਚ ਜਾਲ ਵਿਛਾ ਕੇ ਮੱਛੀਆਂ ਫੜ ਰਿਹਾ ਸੀ। ਸ਼ਿਸ਼ ਨੂੰ ਇਹ ਦੇਖ ਕੇ ਬਹੁਤ ਬੁਰਾ ਲੱਗਿਆ ਤੇ ਉਹ ਉਸ ਮਛੁਆਰੇ ਨੂੰ ਜਾ ਕੇ ਸਮਝਾਉਣ ਲੱਗਾ, ਧਰਮ ਦਾ ਸਹੀ ਰਾਹ ਕਿਹੜਾ ਹੈ ਦੱਸਣ ਲੱਗਾ। ਪਰ ਉਹ ਮਛੁਆਰਾ ਕਿੱਥੋਂ ਸਮਝਣ ਵਾਲਾ ਸੀ। ਉਸਨੇ ਪਹਿਲਾਂ ਤਾਂ ਗੱਲ ਨੂੰ ਟਾਲਣਾ ਚਾਹਿਆ ਤੇ ਜਦੋਂ ਗੱਲ ਜ਼ਿਆਦਾ ਵੱਧ ਗਈ ਤਾਂ ਸ਼ਿਸ਼ ਤੇ ਉਸ ਮਛੁਆਰੇ ਦੇ ਵਿੱਚ ਤੂੰ ਤੂੰ ਮੈਂ ਮੈਂ ਹੋਣ ਲੱਗ ਪਈ। ਤੇ ਜਦੋਂ ਤੂੰ ਤੂੰ ਮੈਂ ਮੈਂ ਹੋ ਰਹੀ ਸੀ ਤਾਂ ਸਾਧੂ ਆਪਣੀ ਧੁਨ ਵਿੱਚ ਮਗਨ ਅੱਗੇ ਚੱਲਦਾ ਜਾ ਰਿਹਾ ਸੀ। ਤੇ ਜਦੋਂ ਰੌਲਾ ਜ਼ਿਆਦਾ ਵੱਧ ਗਿਆ ਤਾਂ ਰੌਲਾ ਸੁਣ ਕੇ ਸਾਧੂ ਵਾਪਸ ਆਇਆ ਤੇ ਆਪਣੇ ਸ਼ਿਸ਼ ਨੂੰ ਆਪਣੇ ਨਾਲ ਚੱਲਣ ਦੇ ਲਈ ਕਹਿਣ ਲੱਗਾ। ਪਰ ਸ਼ਿਸ਼ ਮਛੁਆਰੇ ਨੂੰ ਗੱਲਾਂ ਸੁਣਾਈ ਜਾ ਰਿਹਾ ਸੀ ਤੇ ਮਛੁਆਰਾ ਵੀ ਅੱਗੋਂ ਬਹੁਤ ਕੁਝ ਬੋਲ ਰਿਹਾ ਸੀ। ਫਿਰ ਸਾਧੂ ਨੇ ਸ਼ਿਸ਼ ਦਾ ਹੱਥ ਫੜਿਆ ਤੇ ਉਸ ਨੂੰ ਆਪਣੇ ਨਾਲ ਲੈ ਕੇ ਅੱਗੇ ਤੁਰ ਪਿਆ। ਸ਼ਿਸ਼ ਨੇ ਸਾਧੂ ਨੂੰ ਕਿਹਾ ਕਿ ਗੁਰੂ ਜੀ, ਉਹ ਅਧਰਮ ਦੇ ਰਾਹ ਤੇ ਚੱਲ ਰਿਹਾ ਹੈ ਜੋ ਕਿ ਬਹੁਤ ਗਲਤ ਹੈ। ਤਾਂ ਸਾਧੂ ਨੇ ਸ਼ਿਸ਼ ਨੂੰ ਕਿਹਾ ਕਿ ਤੈਨੂੰ ਉਸ ਮਛੁਆਰੇ ਨਾਲ ਉਲਝਣਾ ਨਹੀਂ ਚਾਹੀਦਾ ਸੀ। ਸਾਡੇ ਵਰਗੇ ਸਾਧੂਆਂ ਦਾ ਕੰਮ ਸਿਰਫ ਲੋਕਾਂ ਨੂੰ ਸਮਝਾਉਣਾ ਜਾਂ ਸਹੀ ਰਾਹ ਦਿਖਾਉਣਾ ਹੈ। ਪਰਮਾਤਮਾ ਨੇ ਸਾਨੂੰ ਕਿਸੇ ਇਨਸਾਨ ਨੂੰ ਸਜ਼ਾ ਦੇਣ ਦੇ ਲਈ ਧਰਤੀ ਉੱਤੇ ਨਹੀਂ ਭੇਜਿਆ, ਬਲਕਿ ਸਿਰਫ ਗਿਆਨ ਵੰਡਣ ਤੇ ਭਗਤੀ ਕਰਨ ਦੇ ਲਈ ਭੇਜਿਆ ਹੈ। ਤਾਂ ਗੁਰੂ ਦੀ ਗੱਲ ਸੁਣ ਕੇ ਸ਼ਿਸ਼ ਨੇ ਗੁਰੂ ਨੂੰ ਕਿਹਾ ਕਿ ਗੁਰੂ ਜੀ, ਨਾ ਤਾਂ ਸਾਡੇ ਰਾਜੇ ਨੂੰ ਬਹੁਤ ਸਾਰੀਆਂ ਐਸੀਆਂ ਸਜ਼ਾਵਾਂ ਦੇ ਬਾਰੇ ਵਿੱਚ ਪਤਾ ਹੈ ਤੇ ਨਾ ਹੀ ਉਹ ਬਹੁਤ ਸਾਰੇ ਲੋਕਾਂ ਨੂੰ ਸਜ਼ਾ ਦਿੰਦੇ ਹਨ, ਤਾਂ ਆਖਿਰਕਾਰ ਐਸੇ ਪਾਪੀ ਲੋਕਾਂ ਨੂੰ ਸਜ਼ਾ ਕੌਣ ਦੇਵੇਗਾ? ਤਾਂ ਸ਼ਿਸ਼ ਦੀ ਇਸ ਗੱਲ ਦਾ ਜਵਾਬ ਦਿੰਦੇ ਹੋਏ ਗੁਰੂ ਨੇ ਕਿਹਾ, ਤੂੰ ਚਿੰਤਾ ਨਾ ਕਰ, ਇਸ ਨੂੰ ਸਜ਼ਾ ਦੇਣ ਵਾਲੀ ਇੱਕ ਅਲੌਕਿਕ ਸ਼ਕਤੀ ਇਸ ਸੰਸਾਰ ਉੱਤੇ ਮੌਜੂਦ ਹੈ, ਜਿਹਦੀ ਪਹੁੰਚ ਹਰ ਜਗ੍ਹਾ ਹੈ। ਪਰਮਾਤਮਾ ਦੀ ਦ੍ਰਿਸ਼ਟੀ ਸਾਰੇ ਪਾਸੇ ਹੈ, ਉਹ ਸਭ ਦੇਖ ਰਿਹਾ ਹੈ। ਇਸ ਲਈ ਤੂੰ ਮੇਰੇ ਨਾਲ ਚੱਲ, ਤੇਰਾ ਇਸ ਝਗੜੇ ਵਿੱਚ ਪੈਣਾ ਗਲਤ ਹੋਵੇਗਾ। ਇਸ ਨੂੰ ਉਹ ਪਰਮਾਤਮਾ ਇਹਦੇ ਕਰਮਾਂ ਦੀ ਸਜ਼ਾ ਜ਼ਰੂਰ ਦੇਵੇਗਾ। ਸ਼ਿਸ਼ ਗੁਰੂ ਦੀ ਗੱਲ ਸੁਣ ਕੇ ਸੰਤੁਸ਼ਟ ਹੋ ਗਿਆ ਤੇ ਸਾਧੂ ਦੇ ਨਾਲ ਚੱਲ ਪਿਆ।
ਇਸ ਗੱਲ ਨੂੰ ਹੁਣ ਦੋ ਸਾਲ ਬੀਤ ਚੁੱਕੇ ਸਨ। ਸ਼ਿਸ਼ ਤੇ ਗੁਰੂ ਇੱਕ ਵਾਰ ਫਿਰ ਤੋਂ ਉਸ ਪਿੰਡ ਦੇ ਵਿੱਚੋਂ ਲੰਘ ਰਹੇ ਸਨ ਤੇ ਸ਼ਿਸ਼ ਵੀ ਦੋ ਸਾਲ ਪਹਿਲਾਂ ਹੋਈ ਮਛੁਆਰੇ ਵਾਲੀ ਘਟਨਾ ਨੂੰ ਭੁੱਲ ਚੁੱਕਿਆ ਸੀ। ਤੇ ਉਹ ਜਦੋਂ ਤਲਾਬ ਦੇ ਕੋਲੋਂ ਲੰਘਣ ਲੱਗੇ ਤਾਂ ਉਹਨਾਂ ਨੇ ਦੇਖਿਆ ਕਿ ਤਲਾਬ ਦੇ ਕੰਢੇ ਜ਼ਖਮੀ ਹਾਲਤ ਵਿੱਚ ਇੱਕ ਸੱਪ ਪਿਆ ਹੈ, ਜਿਸ ਦੀ ਹਾਲਤ ਬਹੁਤ ਹੀ ਤਰਸਯੋਗ ਸੀ, ਜਿਸ ਨੂੰ ਹਜ਼ਾਰਾਂ ਕੀੜੀਆਂ ਨੋਚ-ਨੋਚ ਕੇ ਖਾ ਰਹੀਆਂ ਸਨ। ਉਹ ਸੱਪ ਦਰਦ ਦੇ ਨਾਲ ਤੜਪ ਰਿਹਾ ਸੀ ਤੇ ਜਦੋਂ ਸ਼ਿਸ਼ ਨੇ ਸੱਪ ਦੀ ਐਸੀ ਹਾਲਤ ਦੇਖੀ ਤਾਂ ਉਹਦੇ ਕੋਲੋਂ ਰਿਹਾ ਨਹੀਂ ਗਿਆ। ਉਸ ਨੂੰ ਉਸ ਜ਼ਖਮੀ ਸੱਪ ਉੱਪਰ ਤਰਸ ਆਉਣ ਲੱਗਾ ਤੇ ਉਹ ਉਸ ਸੱਪ ਦੀ ਮਦਦ ਕਰਨ ਦੇ ਲਈ, ਉਹਨਾਂ ਕੀੜੀਆਂ ਤੋਂ ਬਚਾਉਣ ਦੇ ਲਈ ਸੱਪ ਦੇ ਕੋਲ ਪਹੁੰਚਿਆ। ਤੇ ਉਹ ਜਿਵੇਂ ਹੀ ਸੱਪ ਦੀ ਮਦਦ ਕਰਨ ਲੱਗਾ ਤਾਂ ਗੁਰੂ ਨੇ ਉਹਦਾ ਹੱਥ ਫੜ ਲਿਆ ਤੇ ਉਸ ਨੂੰ ਉਸ ਜ਼ਖਮੀ ਸੱਪ ਦੀ ਮਦਦ ਨਾ ਕਰਨ ਦੇ ਲਈ ਕਿਹਾ। ਸਾਧੂ ਨੇ ਸ਼ਿਸ਼ ਨੂੰ ਕਿਹਾ ਕਿ ਇਸ ਨੂੰ ਇਹਦੇ ਕਰਮਾਂ ਦਾ ਫਲ ਭੋਗਣ ਦੇ। ਅੱਜ ਜੋ ਇਹਦੀ ਇੰਨੀ ਬੁਰੀ ਹਾਲਤ ਹੋਈ ਹੈ, ਉਹ ਇਹਦੇ ਦੁਆਰਾ ਕੀਤੇ ਗਏ ਕਰਮਾਂ ਦਾ ਹੀ ਫਲ ਹੈ। ਜੇਕਰ ਤੂੰ ਹੁਣ ਇਸ ਨੂੰ ਇਸ ਦਰਦ ਤੋਂ ਬਚਾ ਲਵੇਂਗਾ ਤਾਂ ਇਸ ਨੂੰ ਫਿਰ ਤੋਂ ਦੂਜੇ ਜਨਮ ਵਿੱਚ ਇਸ ਕਸ਼ਟ ਵਿੱਚੋਂ ਗੁਜ਼ਰਨਾ ਪਵੇਗਾ, ਕਿਉਂਕਿ ਕੀਤੇ ਗਏ ਕਰਮਾਂ ਦਾ ਫਲ ਭੋਗਣਾ ਹੀ ਪੈਂਦਾ ਹੈ। ਤਾਂ ਫਿਰ ਸ਼ਿਸ਼ ਨੇ ਗੁਰੂ ਦੇ ਕੋਲੋਂ ਪੁੱਛਿਆ ਕਿ ਗੁਰੂ ਜੀ, ਇਸ ਨੇ ਐਸੇ ਕਿਹੜੇ ਭੈੜੇ ਕਰਮ ਕੀਤੇ ਸਨ, ਐਸੇ ਕਿਹੜੇ ਬੁਰੇ ਕਰਮ ਕੀਤੇ ਸਨ ਜੋ ਇਹਦੀ ਇੰਨੀ ਬੁਰੀ ਹਾਲਤ ਹੋਈ ਹੈ, ਇਸ ਨੂੰ ਇੰਨੇ ਕਸ਼ਟ ਵਿੱਚੋਂ ਗੁਜ਼ਰਨਾ ਪੈ ਰਿਹਾ ਹੈ? ਤਾਂ ਗੁਰੂ ਨੇ ਸ਼ਿਸ਼ ਨੂੰ ਕਿਹਾ ਕਿ ਇਹ ਉਹੀ ਮਛੁਆਰਾ ਹੈ ਜਿਸ ਨੂੰ ਤੂੰ ਦੋ ਸਾਲ ਪਹਿਲਾਂ ਇਸੇ ਹੀ ਜਗ੍ਹਾ ਤੇ ਮਛਲੀਆਂ ਨਾ ਮਾਰਨ ਦੇ ਲਈ ਕਹਿ ਰਿਹਾ ਸੀ, ਉਸ ਨੂੰ ਧਰਮ ਦਾ ਰਾਹ ਦਿਖਾ ਰਿਹਾ ਸੀ ਤੇ ਉਹ ਤੈਨੂੰ ਬੁਰਾ ਭਲਾ ਕਹਿ ਰਿਹਾ ਸੀ ਤੇ ਤੇਰੇ ਨਾਲ ਲੜਨ ਦੇ ਲਈ ਵੀ ਤਿਆਰ ਸੀ। ਤੇ ਇਹ ਕੀੜੀਆਂ ਉਹੀ ਮਛਲੀਆਂ ਹਨ ਜਿਨ੍ਹਾਂ ਨੂੰ ਇਸਨੇ ਦੋ ਸਾਲ ਪਹਿਲਾਂ ਤੜਪਾ ਤੜਪਾ ਕੇ ਮਾਰਿਆ ਸੀ ਤੇ ਅੱਜ ਉਹ ਮਛਲੀਆਂ ਕੀੜੀਆਂ ਦੇ ਰੂਪ ਵਿੱਚ ਇਸ ਨੂੰ ਨੋਚ-ਨੋਚ ਕੇ ਖਾ ਰਹੀਆਂ ਹਨ ਤੇ ਇਸ ਨੂੰ ਉਸੇ ਤਰ੍ਹਾਂ ਹੀ ਤੜਪਾ ਰਹੀਆਂ ਹਨ ਜਿਸ ਤਰ੍ਹਾਂ ਇਸ ਮਛੁਆਰੇ ਨੇ ਦੋ ਸਾਲ ਪਹਿਲਾਂ ਇਹਨਾਂ ਨੂੰ ਤੜਪਾਇਆ ਸੀ। ਤਾਂ ਇਹ ਸੁਣ ਕੇ ਸ਼ਿਸ਼ ਨੇ ਗੁਰੂ ਨੂੰ ਕਿਹਾ ਕਿ ਗੁਰੂ ਜੀ, ਇਹ ਤਾਂ ਬਹੁਤ ਹੀ ਵਿਚਿੱਤਰ ਇਨਸਾਫ ਹੈ। ਤਾਂ ਗੁਰੂ ਨੇ ਸ਼ਿਸ਼ ਨੂੰ ਕਿਹਾ ਕਿ ਇਸ ਧਰਤੀ ਉੱਤੇ ਸਵਰਗ ਤੇ ਨਰਕ ਦੇ ਸਾਰੇ ਦ੍ਰਿਸ਼ ਮੌਜੂਦ ਹਨ। ਹਰ ਸਮੇਂ ਹਰ ਜਗ੍ਹਾ ਤੈਨੂੰ ਪਰਮਾਤਮਾ ਦੇ ਇਨਸਾਫ ਦੇ ਨਮੂਨੇ ਦੇਖਣ ਦੇ ਲਈ ਮਿਲ ਜਾਣਗੇ, ਪਰ ਦੇਖਣ ਵਾਲੀ ਅੱਖ ਚਾਹੀਦੀ ਹੈ। ਇਸ ਲਈ ਆਪਣੇ ਦੁਆਰਾ ਕੀਤੇ ਗਏ ਕਰਮਾਂ ਨੂੰ ਹਮੇਸ਼ਾ ਯਾਦ ਰੱਖੋ ਤੇ ਕੋਈ ਵੀ ਬੁਰਾ ਕਰਮ ਕਰਨ ਤੋਂ ਪਹਿਲਾਂ ਹਜ਼ਾਰ ਵਾਰ ਸੋਚੋ, ਕਿਉਂਕਿ ਕਰਮ ਚੰਗਾ ਹੋਵੇ ਜਾਂ ਬੁਰਾ, ਉਸ ਦਾ ਫਲ ਤੁਹਾਨੂੰ ਭੋਗਣਾ ਹੀ ਪਵੇਗਾ। ਜ਼ਿੰਦਗੀ ਦਾ ਹਰ ਪਲ ਕੀਮਤੀ ਹੈ, ਇਸ ਲਈ ਬੁਰੇ ਕਰਮਾਂ ਦੇ ਨਾਲ ਇਸ ਨੂੰ ਵਿਅਰਥ ਨਾ ਜਾਣ ਦਿਓ। ਦੋਸਤੋ, ਅਸੀਂ ਜ਼ਿੰਦਗੀ ਵਿੱਚ ਜੈਸੇ ਕਰਮ ਕਰਦੇ ਹਾਂ, ਚੰਗੇ ਜਾਂ ਬੁਰੇ, ਪਰਮਾਤਮਾ ਉਹਨਾਂ ਕਰਮਾਂ ਦੇ ਅਨੁਸਾਰ ਹੀ ਸਾਡੇ ਨਾਲ ਇਨਸਾਫ ਕਰਦਾ ਹੈ। ਇਸ ਲਈ ਹਮੇਸ਼ਾ ਜ਼ਿੰਦਗੀ ਵਿੱਚ ਚੰਗੇ ਕਰਮ ਕਰੋ, ਕਿਉਂਕਿ ਉਸ ਅਕਾਲ ਪੁਰਖ ਦੇ ਨਾਲ ਰਿਸ਼ਤੇ ਐਵੇਂ ਨਹੀਂ ਪੁੱਗਦੇ ਹੁੰਦੇ। ਕਿੱਕਰਾਂ ਦੇ ਬੀਜ ਬੀਜ ਕੇ ਕਦੇ ਅੰਬ ਨਹੀਂ ਉੱਗਦੇ ਹੁੰਦੇ, ਕਿੱਕਰਾਂ ਦੇ ਬੀਜ ਬੀਜ ਕੇ ਕਦੇ ਅੰਬ ਨਹੀਂ ਉੱਗਦੇ ਹੁੰਦੇ। ਸੋ ਦੋਸਤੋ, ਇਸੀ ਜਨਮ ਮੇਂ ਇਹ ਦੋ ਕੰਮ ਕਰੋ, ਇੱਕ ਨਾਮ ਜਪੋ ਔਰ ਪ੍ਰੇਮ ਕਰੋ। किसी जीव का दिल ना दुखाना कभी, मौत याद रखो, मालिक से डरो। ਦੋਸਤੋ, ਇੱਥੇ ਹੀ ਇਹ ਕਹਾਣੀ ਖਤਮ ਹੁੰਦੀ ਹੈ। ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਜੇ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਵੀ ਜਰੂਰ ਕਰਿਓ। ਜਲਦੀ ਮਿਲਦੇ ਹਾਂ ਇੱਕ ਨਵੀਂ ਮੋਟੀਵੇਸ਼ਨਲ ਵੀਡੀਓ ਦੇ ਨਾਲ, ਤਦ ਤੱਕ ਲਈ ਧੰਨਵਾਦ।